ਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਅੱਜ ਇੱਕ ਛੋਟਾ ਜਿਹਾ ਵਿਸ਼ਾ, ਵਿਸ਼ਾ ਕੀ ਆ? ਬਰੀਡਰ ਕਿਵੇਂ ਤਿਆਰ ਕਰੀਏ। ਜੇ ਗੱਲ ਬਰੀਡਰ ਤੇ ਆ ਜਾਂਦੀ ਹੈ ਜਾਂ ਬਰੀਡਰ ਤਾਂ ਚਲੋ ਇੱਕ ਭਾਸ਼ਾ ਆ ਜਾਂਦੀ ਹੈ ਹਨਾ, ਵੀ ਆਪਾਂ ਬੱਕਰਾ ਤਿਆਰ ਕਰਨਾ, ਹਰ ਇੱਕ ਬੰਦੇ ਦੇ ਮੂੰਹ ਤੇ ਚੜ੍ਹਿਆ ਹੁੰਦਾ ਵੀ ਜੇ ਆਪਾਂ ਘਰੇ ਬੱਕਰਾ ਰੱਖਣਾ ਤਾਂ ਉਹਨੂੰ ਬਰੀਡਰ ਦਾ ਨਾਮ ਦੇ ਦਿੰਦੇ ਆ। ਮੇਨ ਗੱਲ ਕੀ ਹੁੰਦੀ ਹੈ ਵੀ ਬੱਕਰਾ ਕਿਵੇਂ ਤਿਆਰ ਕਰੀਏ, ਪੱਠ ਕਿਵੇਂ ਤਿਆਰ ਕਰੀਏ, ਬੱਕਰੀ ਕਿਵੇਂ ਤਿਆਰ ਕਰੀਏ ਹਨਾ, ਕੀ ਖਵਾਈਏ ਕੀ ਨਾ ਖਵਾਈਏ। ਵਹਿਮਾਂ 'ਚ ਲੋਕਾਂ ਨੂੰ ਲੋਕਾਂ ਨੇ ਬਾਹਲਾ ਪਾ ਰੱਖਿਆ, ਵਹਿਮਾਂ 'ਚ ਬਾਹਲਾ ਪਾ ਰੱਖਿਆ। ਵਹਿਮਾਂ ਦਾ ਤਾਂ ਤੁਸੀਂ ਇੱਕ ਵਰਕਾ ਪੱਟ ਕੇ ਰੱਖਿਆ ਕਰੋ ਪਾਸੇ। ਜੇ ਕਈ ਵਾਰੀ ਮੈਂ ਵੀ ਤੁਹਾਨੂੰ ਕਹਾਂ ਨਾ ਵੀ ਆਹ ਦੇ ਦਿਓ, ਆਹ ਦੇ ਦਿਓ, ਜੇ ਤੁਹਾਡੇ ਉਹਦੇ ਤੋਂ ਉਲਟ ਕੰਮ ਚੱਲ ਰਿਹਾ ਤੇ ਤੁਸੀਂ ਉਹ ਦੇ ਕੇ ਆਪਦੇ ਸਕਸੈਸ ਹੋ, ਵਧੀਆ, ਫਿਰ ਮੈਂ ਕੌਣ ਹੁੰਦਾ ਹਨਾ ਸਲਾਹ ਦੇਣ ਵਾਲਾ। ਵਹਿਮਾਂ 'ਚ ਨਾ ਪਿਆ ਕਰੋ, ਬਹੁਤੀਆਂ ਗੱਲਾਂ 'ਚ ਨਾ ਆਇਆ ਕਰੋ। ਬੱਕਰਾ ਪਾਲਣਾ ਕਿਵੇਂ ਆ, ਬੱਕਰਾ ਰੱਖਣਾ ਕਿਵੇਂ ਆ, ਪੱਠ ਪਾਲਣੀ ਕਿਵੇਂ ਆ, ਪੱਠ ਰੱਖਣੀ ਕਿਵੇਂ ਹੈ। ਹੁਣ ਜੇ ਮੈਂ ਗੱਲਾਂ ਕਰਨ ਲੱਗ ਜਾਂਦਾ, ਮੈਂ ਕਹਿ ਦਿੰਦਾ ਸਭ ਤੋਂ ਪਹਿਲਾਂ ਨਸਲੀ ਬੱਚਾ ਖਰੀਦੋ। ਹੁਣ ਇੱਥੇ ਇੱਕ ਸਵਾਲ ਆ ਜਾਂਦਾ ਵੀ ਨਸਲੀ ਬੱਚਾ ਲਈਏ ਕਿੱਥੋਂ, ਨਸਲੀ ਬੱਚਾ ਹੁੰਦਾ ਕੀ ਹੈ? ਨਸਲ ਵੀ ਇੱਕ ਭਾਸ਼ਾ ਹੈ, ਇਹ ਵੀ ਇੱਕ ਸ਼ਬਦ ਬਣਿਆ ਨਸਲ। ਜੇ ਕਿਸੇ ਮਾਂ ਦਾ ਕੱਦ ਉੱਚਾ, ਮਾਂ ਚੱਡੇ ਤੋਂ ਚੰਗੀ ਹੈ, ਬੱਕਰੇ ਦਾ ਕੱਦ ਉੱਚਾ, ਬੱਕਰਾ ਕੱਦ ਵੇਲ ਦਾ ਸੋਹਣਾ ਹੈ, weight ਦਾ ਚੰਗਾ ਸੁਨੱਖਾ ਹੈਗਾ, ਉਹ ਇੱਕ ਨਸਲ ਹੈ, ਠੀਕ ਹੈ। ਜੇ ਹੁਣ ਆਪਾਂ ਦੇਸੀ ਬੱਕਰਿਆਂ ਦੀ ਗੱਲ ਕਰ ਲਈਏ, ਉਹਦੇ ਵਿੱਚ ਵੀ ਕਹਿ ਦਿੰਦੇ ਆ ਪਿਓਰ ਦੇਸੀ ਹੈ, ਉਹ ਵੀ ਇੱਕ ਨਸਲ ਹੈ। ਨਸਲ ਵੀ ਇੱਕ ਭਾਸ਼ਾ ਆ ਜਾਂਦੀ ਹੈ। ਉਹ ਤੁਸੀਂ ਦੇਖਣਾ ਮਾਂ ਪਿਓ ਦੇਖ ਕੇ ਜਾਨਵਰ ਫਿਰ ਬੱਚਾ ਖਰੀਦਣਾ, ਕੋਈ ਵੀ ਪੱਠ ਖਰੀਦਦੇ ਹੋ, ਬੱਕਰੀ ਖਰੀਦਦੇ ਹੋ, ਜੇ ਬੱਕਰੀ ਖਰੀਦਦੇ ਹੋ ਉਹਦੇ ਚੱਡੇ ਨੂੰ ਵੇਖ ਕੇ, ਉਹਦੀ ਵੇਲ ਨੂੰ ਦੇਖ ਕੇ, ਕੱਦ ਕਾਠ ਨੂੰ ਵੇਖ ਕੇ ਹਨਾ, ਫਿਰ ਬੱਕਰੀ ਖਰੀਦਣੀ ਆ। ਗੱਲਾਂ ਬਹੁਤ ਹੋ ਜਾਂਦੀਆਂ ਬਈ, ਗੱਲਾਂ ਤਾਂ ਸਮਝਾਉਂਦੇ ਸਮਝਾਉਂਦੇ ਮੈਂ ਕਹਿੰਦਾ ਸਾਰੀ ਉਮਰ ਹੀ ਹਲਕ ਪੱਟ ਜਾਂਦੇ ਆ। ਜਿਹੜੇ ਭਰਾ ਜਿਹੜੇ ਆਪਣੇ ਵੱਡੇ ਆ, ਜਿਹੜੇ ਆਪਣੇ ਤੋਂ ਸੀਨੀਅਰ ਆ, ਜਿਨ੍ਹਾਂ ਨੂੰ ਆਪਾਂ ਵੀ ਚਲੋ ਉਸਤਾਦ, ਸਾਰੇ ਉਸਤਾਦ ਹੀ ਰਹਿਣਗੇ, ਆਪਣੇ ਤੋਂ ਵੱਡੇ ਆ, ਆਪਾਂ ਤਾਂ ਚਲੋ ਜਿਹੜੀਆਂ ਚਾਰ ਗੱਲਾਂ ਤੁਹਾਡੇ ਅੱਗੇ ਰੱਖ ਦਿੰਦੇ ਆ। ਕੁਛ ਮੈਨੂੰ ਵੀ ਨਹੀਂ ਪਤਾ ਹੁੰਦਾ, ਮੈਂ ਉਹਨਾਂ ਤੋਂ ਪੁੱਛ ਲੈਣਾ ਫੋਨ ਕਰਕੇ, ਠੀਕ ਆ। ਨਸਲਾਂ ਬਣਾਉਂਦੇ ਸਾਰੀ ਉਮਰ ਲੰਘ ਜਾਂਦੀ ਆ, ਠੀਕ ਆ। ਫਿਰ ਅਗਲੀ ਪੀੜ੍ਹੀ ਆਉਂਦੀ ਆ, ਉਹ ਵੀ ਨਸਲਾਂ ਬਣਾਉਂਦੇ ਸਾਰੀ ਉਮਰ ਲੰਘ ਜਾਂਦੀ ਹੈ। ਕਿਸੇ ਪੁਰਾਣੇ ਤੋਂ ਪੁਰਾਣੇ ਆਜੜੀ ਕੋਲੇ ਜਾ ਵੜਿਓ, ਉਹ ਕਹਿ ਦੂ ਸਾਡੇ ਕੋਲੇ ਆਹ ਸੀ, ਅੱਜ ਇਹ ਆ, ਕੱਲ੍ਹ ਆਹ ਹੋਣੀਆਂ ਹਨਾ। ਹਰ ਇੱਕ ਦੀ ਇੱਕ ਭਾਸ਼ਾ ਹੁੰਦੀ ਹੈ। ਹੁਣ ਗੱਲ ਆ ਜਾਂਦੀ ਹੈ ਤਿਆਰ ਕਿਵੇਂ ਕਰੀਏ। ਤਿਆਰ ਆਹ ਗੱਲਾਂ ਸੁਣ ਲਈਆਂ, ਤਿਆਰ ਤਾਂ ਇੱਥੋਂ ਹੋਣਾ ਜਾਨਵਰ, ਜਾਨਵਰ ਨਸਲੀ ਹੋਣਾ ਚਾਹੀਦਾ। ਫਿਰ ਖੁਰਾਕ ਲਾ ਲਓ। ਹੁਣ ਖੁਰਾਕ ਮੈਂ ਤਾਂ ਕਹਿ ਦੂੰ ਵੀ ਰੋਜ਼ ਦਾ ਦੋ ਤਿੰਨ ਕਿਲੋ ਦੁੱਧ ਪਿਆ ਦਿਆ ਕਰੋ ਭਾਈ। ਹੁਣ ਦੁੱਧ ਕਿਸੇ ਕੋਲੇ ਹੈ ਨਹੀਂਗਾ, ਕਿਸੇ ਕੋਲੇ ਹੈਗਾ ਪਿਆ ਵੀ ਸਕਦਾ। ਉਹਦੇ ਵਿੱਚ ਕੀ ਹੁੰਦਾ ਹੈ, ਹੱਥ ਫੇਰੀ, ਜੋ ਤੁਹਾਡੇ ਕੋਲੇ ਮੌਜੂਦਾ ਖੁਰਾਕ ਹੈਗੀ ਆ ਉਹ ਹੋ ਸਕੇ। ਸਪੈਸ਼ਲ ਜਾਨਵਰ ਆਪਾਂ ਤਿਆਰ ਕਰ ਰਹੇ ਹਾਂ, ਤੁਹਾਨੂੰ ਪਤਾ ਜਾਨਵਰ ਨੇ ਬਣਨਾ ਤੇ ਦੁੱਧ ਤੋਂ ਉੱਤੇ ਕੋਈ ਖੁਰਾਕ ਵੀ ਨਹੀਂ ਹੁੰਦੀ। ਕਿਲੋ ਅੱਧਾ ਕਿਲੋ ਪਿਆਈ ਰੱਖੋ ਆਪਦਾ ਭਾਈ, ਜਿੰਨੀ ਕੁ ਪਹੁੰਚ ਦੋ ਕਿਲੋ ਪਿਆ ਲਓ। ਛੋਲੇ ਪਾਈ ਰੱਖੋ, ਛੋਲਿਆਂ ਤੋਂ ਉੱਤੇ ਕੋਈ ਖੁਰਾਕ ਨਹੀਂ ਹੁੰਦੀ।
ਬਿਮਾਰ ਹੁੰਦਾ ਜਾਨਵਰ ਮੌਕੇ 'ਤੇ ਸੰਭਾਲੋ, ਤਾਂ ਕਿ ਤੁਹਾਡਾ ਜਿਹੜਾ ਖਾਇਆ ਪੀਆ ਵੇਸਟਿੰਗ ਜਾਂ ਵੇਸਟ ਨਾ ਜਾਵੇ, ਹੈ ਨਾ। ਆਲੇ ਜਿਹੜਾ ਬੱਕਰੇ ਨੂੰ ਤੁਸੀਂ ਪਾਲੀ ਜਾਂਦੇ ਆ, ਉਹ ਬੈਕ ਨਾ ਮਾਰੇ। ਫੀਡਾਂ ਵੱਲ ਘੱਟ ਜਾਓ, ਫੀਡਾਂ ਵੱਲ ਤਾਂ ਬਹੁਤ ਘੱਟ ਜਾਓ, ਕਿਉਂਕਿ ਜਦੋਂ ਫੀਡਾਂ 'ਤੇ ਜਾਨਵਰ ਤਿਆਰ ਕਰਦੇ ਆ, ਕੱਦ ਕਾਠ ਕਰ ਜਾਣਗੇ। ਚਲੋ ਪਹਿਲੀ ਗੱਲ ਤਾਂ ਉਹ ਉੱਥੇ ਵੀ ਨਸਲ ਡਿਪੈਂਡ ਕਰਦੀ ਹੈ, ਠੀਕ ਆ। ਆਲਾ ਐ ਤਾਂ ਗਧੇ ਨੂੰ ਫੀਡ ਪਾ ਪਾ ਕੇ ਘੋੜਾ ਬਣਾ ਲੇ, ਠੀਕ ਆ ਨਾ, ਫੀਡਾਂ ਪਾਏ ਗਧੇ ਘੋੜਾ ਨਹੀਂ ਬਣਦਾ ਹੁੰਦਾ। ਗੱਲਾਂ ਬਹੁਤ ਨੇ, ਜਿੰਨੇ ਤੱਕ ਤੁਸੀਂ ਆਪਦੇ ਦਿਮਾਗ ਤੋਂ ਨਹੀਂ ਚੱਲਦੇ, ਜਿੰਨੇ ਤੱਕ ਜਾਨਵਰ ਤੇ ਹੱਥ ਫੇਰੀ ਨਹੀਂ ਰੱਖਦੇ, ਜਿੰਨੇ ਤੱਕ ਤੁਹਾਡਾ ਮੋਹ ਪ੍ਰੇਮ ਹੈ ਨਹੀਂ ਜਾਨਵਰ 'ਚ, ਉੱਥੇ ਖੁਰਾਕ ਪਾਈ ਵੀ ਕੁਛ ਨਹੀਂ ਕਰਦੀ। ਭਾਵੇਂ ਚੱਤੋ ਪੈਰ ਤੁਸੀਂ ਉਹਨੂੰ ਏਸੀ 'ਚ ਬਹਾਈ ਰੱਖਿਓ, ਭੁੱਖਾ ਬੈਠਾ ਰਹੂਗਾ, ਨਾਲੇ ਨਾਲ ਬੰਨ੍ਹੀ ਰੱਖੋਗੇ, ਪਿੰਜਰੇ 'ਚ ਤਾੜੀ ਰੱਖੋਗੇ, ਨਹੀਂ ਜਾਨਵਰ ਤਿਆਰ ਹੁੰਦਾ। ਤੁਹਾਨੂੰ ਪਤਾ ਹੋਣਾ ਚਾਹੀਦਾ ਇਹਦੀ ਮਰਜ਼ੀ ਕੀ ਆ, ਇਹ ਭਾਲਦਾ ਕੀ ਆ, ਠੀਕ ਹੈ ਨਾ। ਇਹੀ ਨਿੱਕੀਆਂ ਨਿੱਕੀਆਂ ਬਈ ਗੱਲਾਂ ਹੁੰਦੀਆਂ, ਵਹਿਮਾਂ 'ਚ ਨਾ ਪਿਆ ਕਰੋ, ਠੀਕ ਹੈ। ਜਿਹੜੇ ਆਪਣੇ ਵੱਡੇ ਹੁੰਦੇ ਆ, ਜਿਵੇਂ ਮੈਂ ਵੀ ਆਪਦੇ ਵੱਡਿਆਂ ਤੋਂ ਪੁੱਛਦਾ, ਜਿਹੜੇ ਮੇਥੋਂ ਪਹਿਲਾਂ ਬੱਕਰੀਆਂ ਰੱਖਦੇ ਆ, ਕੋਈ ਆਪਾਂ ਐ ਨਹੀਂ ਗੇ ਉਸਤਾਦ ਹੈ ਫਲਾਨਾ, ਆਪਾਂ ਤਾਂ ਇਹ ਚੱਲਦੇ ਆ, ਆਪਣਾ ਤਾਂ ਕੰਮ ਸਟਾਰਟ ਹੈ। ਜੇ ਹੁਣ ਮੈਂ ਕਹਿੰਦਾ ਮੇਰੇ ਕੋਲ ਨਸਲਾਂ ਨਹੀਂ, ਮੈਂ ਤਾਂ ਇੱਕ ਸਟਾਰਟ ਲੈਵਲ 'ਚ ਆ, ਮੈਥੋਂ ਬਹੁਤ ਉੱਚੇ ਉੱਚੇ ਬੈਠੇ ਆ ਬਈ, ਆਪਾਂ ਕਹਿ ਦਈਏ। ਗੱਲ ਇਹ ਆ ਵੀ ਜਦੋਂ ਵੱਡਿਆਂ 'ਚ ਬੈਠਾਂਗੇ, ਵੱਡਿਆਂ 'ਚੋਂ ਸਿੱਖਾਂਗੇ, ਵੱਡਿਆਂ ਨਾਲ ਰਵਾਂਗੇ, ਉਹਨਾਂ ਦੀ ਇੱਕ ਗੱਲ ਵੀ ਤੁਸੀਂ ਕੰਨ 'ਚ ਪਾ ਕੇ ਲਿਆਏ ਨਾ, ਬਹੁਤੀਆਂ ਰਾਇ ਲੈਣ ਦੀ ਲੋੜ ਨਹੀਂ ਪੈਂਦੀ। ਜਾਨਵਰ ਬਹੁਤ ਰੱਖੀ ਬੈਠੇ ਆ, ਪਰ ਜੇ ਉਹ ਤੁਹਾਨੂੰ ਵੀਹ ਗੱਲਾਂ ਗੱਪ 'ਚ ਸੁਣਾ ਦੂ, ਇੱਕ ਉਹਦੀ ਗੱਲ ਸੱਚੀ ਹੋਣੀ ਹੈ, ਉਹ ਤੁਸੀਂ ਪੱਲੇ ਬੰਨ੍ਹ ਲਿਓ ਕਿ ਇਹਦੀ ਗੱਪ 'ਚ ਵੀ ਸੱਚ ਮਿਲ ਜਾਂਦਾ ਹੁੰਦਾ। ਠੀਕ ਆ, ਬਸ ਵਹਿਮਾਂ 'ਚ ਨਾ ਪਿਆ ਕਰੋ। ਵਹਿਮ ਸਭ ਤੋਂ ਵੱਡੀ ਗੱਲ ਹੁੰਦੀ ਆ, ਵਹਿਮ 'ਚ ਨਹੀਂ ਪੈਣਾ। ਜਾਨਵਰ ਪਾਲੋ, ਹੱਥ ਫੇਰੀ ਰੱਖੋ, ਪ੍ਰੋਪਰ ਖੁਰਾਕ ਦਿਓ, ਪ੍ਰੋਪਰ ਉਹਨੂੰ ਤੜਕੇ ਹੱਥ ਨੇ ਸੰਭਾਲੋ, ਉਹਦੇ ਰਹਿਣ ਸਹਿਣ ਦਾ ਧਿਆਨ ਰੱਖੋ, ਬਿਮਾਰ ਸ਼ਮਾਰ ਦਾ ਧਿਆਨ ਰੱਖੋ, ਉੱਥੇ ਹੀ ਜਾਨਵਰ ਨੇ ਤਿਆਰ ਹੋ ਜਾਣਾ ਬਾਈ। ਇੰਨੀ ਕੁ ਜਾਣਕਾਰੀ ਪ੍ਰਵਾਨ ਕਰਿਓ, ਧੰਨਵਾਦ ਜਾਂਦੇ ਵਾਸਤੇ।